ਇਹ 8ਵਾਂ ਫੁੱਟਬਾਲ ਕੱਪ ਹੈ ਜੀ, ਜਿਹੜਾ ਫੁੱਟਬਾਲ ਐਸੋਸੀਏਸ਼ਨ ਫਿਲੌਰ ਵੱਲੋਂ ਕਰਵਾਇਆ ਜਾ ਰਿਹਾ ਤੇ ਇਹ ਦੂਜਾ ਫੁੱਟਬਾਲ ਕੱਪ ਤੇ ਖੇਡ ਮੇਲਾ ਹੈ, ਜਿਹੜਾ ਮੇਰੇ ਸਵਰਗਵਾਸੀ ਪਿਤਾ ਸਰਦਾਰ ਗੁਰਵਿੰਦਰ ਸਿੰਘ ਅਟਵਾਲ, ਸਾਬਕਾ ਮੰਤਰੀ ਪੰਜਾਬ ਦੇ ਨਾਂ ਤੇ ਕਰਾਇਆ ਜਾ ਰਿਹਾ।
ਇਹ ਕਦੋਂ ਤੋਂ ਕਦੋਂ ਤੱਕ ਹੋਣਾ ਹੈ?
ਇਹ 7, 8 ਤੇ 9 ਨੂੰ ਜੀ ਇਹ ਤਰੀਕ ਨੂੰ ਟੂਰਨਾਮੈਂਟ ਹੋਣਾ ਹੈ।
ਉਹਦੇ ਵਿੱਚ ਕੀ ਫੈਸਿਲਿਟੀਆਂ ਦੇ ਰਹੇ? ਕਿੱਥੇ?
ਫਿਲੌਰ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਦੇ ਵਿੱਚ, ਸਕੂਲ ਆਫ ਐਮੀਨੈਂਸ ਕਹਿੰਦੇ ਜੀ ਉਹਨੂੰ। ਹਾਂਜੀ ਜੀ, ਫੁੱਟਬਾਲ ਦੇ ਆਲ ਓਪਨ ਦੇ ਮੈਚ ਹੋਣਗੇ ਤੇ ਦੂਜਾ ਆਪਣੇ ਅੰਡਰ 16 ਦੇ ਮੈਚ ਹੋਣੇ ਆ ਜੀ। ਬਾਸਕਟਬਾਲ ਦਾ ਫੁੱਲ ਫਲੈਜ ਟੂਰਨਾਮੈਂਟ ਹੈ, ਰੱਸਾਕੱਸੀ ਦੇ ਮੁਕਾਬਲੇ ਹੋਣੇ ਆ ਜੀ। ਫਿਰ ਇੰਟਰਨੈਸ਼ਨਲ ਸਟਾਈਲ ਕਬੱਡੀ ਦਾ ਵੀ ਫੁੱਲ ਫਲੈਜ ਟੂਰਨਾਮੈਂਟ ਹੋਣਾ ਤੇ ਇੱਕ ਸ਼ੋਅ ਮੈਚ ਅਸੀਂ ਕਬੱਡੀ ਦਾ ਵੀ ਰੱਖਿਆ ਹੋਇਆ ਜੀ। ਅਸੀਂ ਇਨਾਮਾਂ ਦੇ ਵੇਰਵੇ ਮੈਂ ਤੁਹਾਨੂੰ ਦੱਸ ਦਿੰਦਾ। ਪਹਿਲਾ ਜਿਹੜਾ ਇਨਾਮ ਹੈ, ਉਹ 75,000 ਹੈ ਜੀ ਆਪਣਾ।
ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ?
ਨਾਲ ਸਾਡੀ ਆਲਰੇਡੀ ਗੱਲ ਚੱਲ ਰਹੀ, ਪਿਛਲੇ ਸਾਲ ਤੋਂ ਚੱਲ ਰਹੀ ਸੀਗੀ। ਉਹ ਅਸੀਂ ਤਕਰੀਬਨ ਤਕਰੀਬਨ ਉਹ ਸਾਡਾ ਕੰਮ ਡਨ ਹੀ ਹੈ, ਕਿਉਂਕਿ ਅਸੀਂ ਉਹ ਸੀਐਮ ਆਫਿਸ ਤੋਂ ਮਾਰਕ ਕਰਾ ਕੇ ਡਾਇਰੈਕਟਰ ਆਫ ਸਪੋਰਟਸ ਨੂੰ ਜਿਹੜੀ ਉਹ ਪ੍ਰਪੋਜ਼ਲ, ਜਿਹੜਾ ਅਸੀਂ ਇੱਕ ਸਟੇਡੀਅਮ ਬਣਾਉਣਾ ਚਾਹੁੰਦੇ ਹਾਂ ਫਿਲੌਰ, ਉਹ ਸਰਕਾਰ ਸਾਡੀ ਹੈਲਪ ਕਰ ਰਹੀ ਹੈ ਤੇ ਉਹ ਤਕਰੀਬਨ ਤਕਰੀਬਨ ਡਨ ਹੋਇਆ ਹੈ। ਹਾਂਜੀ।
ਤੇ ਇਹਦੇ ਵਿੱਚ ਕਿਹੜੀ
ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਆ ਰਹੇ ਜੀ। ਜਿੱਦਾਂ ਅਸੀਂ ਕਮੇਟੀ ਦੇ ਵਿੱਚ ਤਿੰਨ ਚਾਰ ਬੰਦੇ ਆ, ਸਾਰੇ ਵੱਖੋ ਵੱਖਰੀ ਪੋਲੀਟੀਕਲ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਆ। ਜਿੱਦਾਂ ਮੈਂ ਨੈਸ਼ਨਲ ਸਾਡੀ ਪੰਜ ਬੱਚਿਆਂ ਨੂੰ ਇਹੀ ਸੰਦੇਸ਼ ਹੈ ਜੀ ਕਿ ਉਹ ਵੱਧ ਤੋਂ ਵੱਧ, ਇਹ ਸਾਡਾ ਮੇਨ ਕੰਮ ਇਹ ਹੈ ਕਿ ਬੱਚਿਆਂ ਦੀ ਅਟੈਂਡੈਂਸ ਜਿਹੜੀ ਆ ਉਹ ਗਰਾਊਂਡ ਦੇ ਵਿੱਚ ਵਧੇ ਤੇ ਜਿਹੜਾ ਬੱਚਾ ਗਰਾਊਂਡ ਦੇ ਵਿੱਚ ਆ ਗਿਆ, ਉਹ ਨਸ਼ੇ ਤੋਂ ਆਪੇ ਦੂਰ ਜਾਊਗਾ ਜੀ।
ਬੱਚਿਆਂ ਨੂੰ ਤੁਸੀਂ ਯਾਨੀ ਨਸ਼ਿਆਂ ਨੂੰ
ਇਹ ਨਸ਼ਿਆਂ ਤੋਂ ਬੱਚੇ ਦੂਰ ਰਹਿਣ ਤੇ ਜਿਹੜੇ ਬੱਚੇ ਗਰਾਊਂਡ ਦੇ ਵਿੱਚ, ਜਿਹੜਾ ਬੱਚਾ ਆ ਗਿਆ ਜੀ, ਉਹ ਨਸ਼ੇ ਨੇੜੇ ਨਹੀਂ ਜਾਂਦਾ।